ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਸ ਸਾਖੀ ਦੁਆਰਾ ਸਾਨੂੰ ਇਹ ਦੱਸਿਆ ਗਿਆ ਹੈ ਕਿ ਸੰਤ ਮਹਾਤਮਾ ਦੇ ਚਿਹਰੇ ਤੇ ਇੱਕ ਅਲੱਗ ਹੀ ਰੂਪ ਦਾ ਨੂਰ ਹੁੰਦਾ ਹੈ, ਕਿਉਂਕਿ ਸੰਤ ਮਹਾਤਮਾ ਉਸ ਮਹਾਤਮਾ ਦੇ ਨਾਮ ਨਾਲ ਜੁੜੇ ਹੁੰਦੇ ਹਨ, ਮਹਾਤਮਾ ਦਾ ਹੀ ਇੱਕ ਰੂਪ ਹੁੰਦੇ ਹਨ। ਸਿਰਫ ਸੰਤ ਮਹਾਤਮਾ ਦੇ ਚਿਹਰੇ ਤੇ ਹੀ ਇੱਕ ਅਜਿਹਾ ਨੂਰ ਦਿਖਾਈ ਦਿੰਦਾ ਹੈ ਤੇ ਨੂਰ ਤਾਂ ਉਸ ਪਰਮਾਤਮਾ ਦੀ ਦੇਣ ਹੈ, ਜੋ ਕਿ ਹਰ ਨਾਮ ਦੀ ਕਮਾਈ ਕਰਨ ਵਾਲੇ ਵਿਅਕਤੀ ਤੇ ਦਿਖਾਈ ਦਿੰਦਾ ਹੈ। ਸੰਗਤ ਜੀ, ਇਹ ਸਾਖੀ 1955 ਦੇ ਕਰੀਬ ਦੀ ਹੈ, ਜਦੋਂ ਵੱਡੇ ਮਹਾਰਾਜ ਜੀ ਗੱਦੀ ਤੇ ਬੈਠੇ ਸਨ। ਉਸ ਟਾਈਮ ਮਹਾਰਾਜ ਜੀ ਸੰਗਤ ਦੇ ਨਾਲ ਬੈਠੇ ਸਨ ਤੇ ਉਹਨਾਂ ਨਾਲ ਗੱਲਾਂ ਕਰਦੇ ਸਨ। ਉਸ ਸਮੇਂ ਸੰਗਤ ਬੜੇ ਪਿਆਰ ਦੇ ਨਾਲ ਆਪਣੇ ਸਤਿਗੁਰੂ ਦੇ ਨਾਲ ਗੱਲਾਂ ਕਰਦੀ ਹੁੰਦੀ ਸੀ ਤੇ ਦਰਸ਼ਨ ਕਰਦੀ ਸੀ। ਪਰ ਅੱਜ ਦੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅਸੀਂ ਦੇਖਦੇ ਹਾਂ ਕਿ ਬਾਬਾ ਜੀ ਜੇਕਰ ਸੰਗਤ ਦੇ ਕੋਲ ਆ ਜਾਣ ਤਾਂ ਲੋਕ ਉਹਨਾਂ ਨੂੰ ਛੂਹਣ ਦੀ ਕੋਸ਼ਿਸ਼ ਕਰਦੇ ਹਨ ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗਣ ਲੱਗ ਜਾਂਦੇ ਹਨ, ਭੱਜ ਦੌੜ ਮਚ ਜਾਂਦੀ ਹੈ। ਪਰ ਪਹਿਲੇ ਸਮੇਂ ਵਿੱਚ ਐਵੇਂ ਨਹੀਂ ਹੁੰਦਾ ਸੀ। ਮਹਾਰਾਜ ਜੀ ਬੜੇ ਆਰਾਮ ਦੇ ਨਾਲ ਸੰਗਤ ਦੇ ਕੋਲ ਬੈਠਦੇ ਸਨ, ਪਰ ਅੱਜ ਬਾਬਾ ਜੀ ਸਵਾਲ ਜਵਾਬ ਦੇ ਪ੍ਰੋਗਰਾਮ ਕਰਦੇ ਹਨ। ਪਰ ਇਸ ਤਰ੍ਹਾਂ ਉਸ ਸਮੇਂ ਵੀ ਹੁੰਦਾ ਸੀ। ਪਹਿਲੇ ਸਮੇਂ ਤੇ ਹੁਣ ਸਮੇਂ ਵਿੱਚ ਇੰਨਾ ਫਰਕ ਹੈ ਕਿ ਉਦੋਂ ਮਹਾਰਾਜ ਜੀ ਸੰਗਤ ਦੇ ਵਿਚਕਾਰ ਬੈਠਦੇ ਸਨ, ਪਰ ਅੱਜ ਦੇ ਸਮੇਂ ਵਿੱਚ ਬਾਬਾ ਜੀ ਸੰਗਤ ਦੇ ਵਿਚਕਾਰ ਬੈਠ ਜਾਣ ਤਾਂ ਕੋਈ ਨਾ ਕੋਈ ਉਹਨਾਂ ਦੇ ਕੱਪੜਿਆਂ ਨੂੰ ਛੂਹਣ ਲੱਗ ਜਾਵੇਗਾ ਤੇ ਕੋਈ ਉਹਨਾਂ ਦੇ ਪੈਰਾਂ ਵਿੱਚ ਡਿੱਗ ਜਾਵੇਗਾ। ਜਿਵੇਂ ਕਿ ਰੂਹਾਨੀਅਤ ਪਿੱਛੇ ਭੱਜਣ ਨਾਲ ਨਹੀਂ ਮਿਲਦੀ, ਬਲਕਿ ਖੁਦ ਨਾਮ ਦੀ ਕਮਾਈ ਕਰਨ ਦੇ ਨਾਲ ਪ੍ਰਾਪਤ ਹੁੰਦੀ ਹੈ। ਸੰਗਤ ਜੀ, ਉਸ ਵਕਤ ਵੱਡੇ ਮਹਾਰਾਜ ਜੀ ਸੰਗਤ ਦੇ ਨਾਲ ਗੱਲਾਂ ਕਰਦੇ ਸਨ ਤੇ ਮਹਾਰਾਜ ਜੀ ਦੇ ਚਿਹਰੇ ਤੇ ਬਹੁਤ ਤੇਜ਼ ਨੂਰ ਝਲਕਦਾ ਸੀ। ਇਸ ਕਰਕੇ ਸਾਰੀ ਸੰਗਤ ਬਹੁਤ ਪ੍ਰਭਾਵਿਤ ਹੁੰਦੀ ਸੀ। ਜੋ ਵੀ ਉਹਨਾਂ ਦੇ ਆਸ-ਪਾਸ ਹੁੰਦਾ ਸੀ, ਉਹਨਾਂ ਤੇ ਉਸ ਦਾ ਡੂੰਘਾ ਅਸਰ ਪੈਂਦਾ ਸੀ। ਇਸ ਤਰ੍ਹਾਂ ਹੀ ਉਸ ਸਮੇਂ ਇੱਕ ਸੱਜਣ ਨੇ ਸਤਿਗੁਰੂ ਨੂੰ ਕਹਿ ਦਿੱਤਾ ਕਿ ਮਹਾਰਾਜ, ਤੁਹਾਡੇ ਚਿਹਰੇ ਤੇ ਇੰਨਾ ਨੂਰ ਕਿਵੇਂ ਹੈ? ਮੈਨੂੰ ਪਤਾ ਹੈ ਕਿ ਤੁਸੀਂ ਇੱਕ ਆਮ ਇਨਸਾਨ ਨਹੀਂ ਹੋ, ਤੁਸੀਂ ਖੁਦ ਉਸ ਪਰਮਾਤਮਾ ਦਾ ਇੱਕ ਰੂਪ ਹੋ, ਪਰ ਫਿਰ ਵੀ ਮੇਰੇ ਵਿੱਚ ਇਹ ਜਾਣਨ ਦੀ ਇੱਛਾ ਹੈ, ਇਸ ਕਰਕੇ ਮੈਂ ਤੁਹਾਡੇ ਤੋਂ ਪੁੱਛ ਲਿਆ। ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਇਸ ਤਰ੍ਹਾਂ ਦਾ ਨੂਰ ਕਿਸੇ ਆਮ ਵਿਅਕਤੀ ਦੇ ਚਿਹਰੇ ਤੇ ਝਲਕ ਸਕਦਾ ਹੈ?
ਤਾਂ ਫਿਰ ਵੱਡੇ ਮਹਾਰਾਜ ਜੀ ਨੇ ਕਿਹਾ ਕਿ ਇਹ ਨੂਰ ਸਾਡੇ ਸਭ ਦੇ ਅੰਦਰ ਹੁੰਦਾ ਹੈ। ਇਹ ਨੂਰ ਉਸ ਪਰਮਾਤਮਾ ਦਾ ਹੈ। ਇਹ ਸੱਚਖੰਡ ਤੋਂ ਆਉਂਦਾ ਹੈ। ਇਹ ਕਦੇ ਵੀ ਘਟਦਾ ਨਹੀਂ, ਇਹ ਜ਼ਿਆਦਾ ਨਹੀਂ ਹੁੰਦਾ। ਇਹ ਬਿਨਾਂ ਬੱਤੀ ਤੋਂ, ਬਿਨਾਂ ਤੇਲ ਦੇ ਇੱਕ ਦੀਵੇ ਦਾ ਪ੍ਰਕਾਸ਼ ਹੈ, ਜੋ ਕਦੇ ਵੀ ਬੁਝ ਨਹੀਂ ਸਕਦਾ। ਇਹ ਸਾਡੇ ਸਭ ਦੇ ਅੰਦਰ ਜਲਦਾ ਰਹਿੰਦਾ ਹੈ, ਪਰ ਅਸੀਂ ਇਸ ਦੀ ਪਹਿਚਾਣ ਨਹੀਂ ਕਰ ਪਾਉਂਦੇ। ਜਿਸ ਵਿਅਕਤੀ ਨੇ ਭਜਨ ਸਿਮਰਨ ਕਰਕੇ ਖੁਦ ਦੀ ਪਹਿਚਾਣ ਬਣਾ ਲਈ ਤੇ ਆਪਣੇ ਅੰਦਰ ਇਹ ਜੋਤ ਨੂੰ ਦੇਖ ਲਿਆ, ਫਿਰ ਉਹ ਕਦੇ ਵੀ ਨਹੀਂ ਪੁੱਛਦਾ ਕਿ ਇਹ ਨੂਰ ਕਿਵੇਂ ਤੇ ਕਿੱਥੋਂ ਆਇਆ ਹੈ। ਇਹ ਨੂਰ ਤਾਂ ਉਸ ਪਰਮਾਤਮਾ ਦੇ ਦਰ ਤੋਂ ਆਉਂਦਾ ਹੈ। ਇਸ ਕਰਕੇ ਭਜਨ ਸਿਮਰਨ ਦੇ ਲਈ ਵਕਤ ਕੱਢੋ। ਮਾਲਕ ਦੇ ਦਰਬਾਰ ਤੇ ਹਾਜ਼ਰੀ ਲੱਗੇਗੀ ਤਾਂ ਫਿਰ ਸਾਨੂੰ ਆਪਣੇ ਚਿਹਰੇ ਤੇ ਨੂਰ ਦਿਖਾਈ ਦੇਵੇਗਾ। ਇਹ ਸੋਚਣਾ ਗਲਤ ਹੈ ਕਿ ਇਹ ਨੂਰ ਕੇਵਲ ਸੰਤ ਮਹਾਤਮਾ ਦੇ ਚਿਹਰੇ ਤੇ ਹੀ ਨਜ਼ਰ ਆਉਂਦਾ ਹੈ। ਇਹ ਤਾਂ ਉਸ ਪਰਮਾਤਮਾ ਦੀ ਸੱਚੀ ਦਾਤ ਹੈ, ਜੋ ਕਿ ਉਸ ਪਰਮਾਤਮਾ ਦੇ ਹਰ ਇੱਕ ਵਿਅਕਤੀ ਦੇ ਅੰਦਰ ਬਖਸ਼ੀ ਹੈ। ਪਰ ਜੋ ਵਿਅਕਤੀ ਨਾਮ ਦੀ ਕਮਾਈ ਕਰਦੇ ਹਨ ਤਾਂ ਉਹਨਾਂ ਦੇ ਤੇ ਨੂਰ ਸਾਫ਼ ਝਲਕਦਾ ਹੈ। ਜਦੋਂ ਕਿਸੇ ਵਿਅਕਤੀ ਦੀ ਸੂਰਤ ਉਸ ਪਰਮਾਤਮਾ ਦੇ ਨਾਲ ਜੁੜ ਜਾਂਦੀ ਹੈ, ਫਿਰ ਉਸ ਦੇ ਚਿਹਰੇ ਤੇ ਇੱਕ ਅਲੱਗ ਹੀ ਚਮਕ ਆ ਜਾਂਦੀ ਹੈ। ਇਹ ਦੌਲਤ ਤਾਂ ਉਸ ਪਰਮਾਤਮਾ ਨੇ ਸਭ ਨੂੰ ਇੱਕ ਸਮਾਨ ਬਖਸ਼ੀ ਹੈ, ਚਾਹੇ ਸੰਤ ਹੋਵੇ, ਚਾਹੇ ਕੋਈ ਆਮ ਵਿਅਕਤੀ, ਇਸ ਤੋਂ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਨੂਰ ਤਾਂ ਉਸ ਦੀ ਕਿਰਪਾ ਨਾਲ ਹੀ ਆਉਂਦਾ ਹੈ। ਅਸੀਂ ਉਸ ਦੇ ਅੱਗੇ ਅਰਦਾਸ ਕਰ ਸਕਦੇ ਹਾਂ, ਪਰ ਅੱਗੇ ਉਸ ਦੀ ਮਰਜ਼ੀ ਹੈ, ਜਿਸ ਨੂੰ ਚਾਹੇ ਆਪਣੇ ਨਾਲ ਮਿਲਾ ਲੈਂਦਾ ਹੈ। ਜਦੋਂ ਨਾਮਦਾਨ ਦੀ ਬਖਸ਼ਿਸ਼ ਹੁੰਦੀ ਹੈ ਤਾਂ ਉਦੋਂ ਸਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਉਹ ਪਰਮਾਤਮਾ ਸਾਨੂੰ ਆਪਣੇ ਨਾਲ ਮਿਲਾਉਣਾ ਚਾਹੁੰਦਾ ਹੈ। ਨਾਮਦਾਨ ਦੇਣ ਤੱਕ ਦਾ ਕੰਮ ਉਸ ਮਾਲਕ ਦਾ ਹੁੰਦਾ ਹੈ। ਉਸ ਦੇ ਮਗਰੋਂ ਭਜਨ ਸਿਮਰਨ ਕਰਨਾ ਸਾਡਾ ਆਪਣਾ ਫਰਜ਼ ਹੈ। ਉਸ ਤੇ ਅਮਲ ਕਰਨਾ ਚਾਹੀਦਾ ਹੈ ਤੇ ਭਜਨ ਸਿਮਰਨ ਕਰਕੇ ਇਸ ਮੋਹ ਮਾਇਆ ਦੇ ਜਾਲ ਤੋਂ ਨਿਕਲ ਜਾਣਾ ਚਾਹੀਦਾ ਹੈ। ਸਾਨੂੰ ਖੁਦ ਦੀ ਆਤਮਾ ਨੂੰ ਉਸ ਮਾਲਕ ਦੇ ਨਾਲ ਜੋੜਨਾ ਚਾਹੀਦਾ ਹੈ। ਫਿਰ ਇੱਕ ਅਲੱਗ ਹੀ ਨੂਰ ਸਾਡੇ ਚਿਹਰੇ ਤੇ ਦਿਖੇਗਾ। ਪਰ ਬਹੁਤ ਸਾਰੇ ਲੋਕ ਨਾਮਦਾਨ ਲੈਣ ਤੋਂ ਬਾਅਦ ਵੀ ਖੁਦ ਨੂੰ ਉਸ ਪਰਮਾਤਮਾ ਦੇ ਨਾਮ ਨਾਲ ਨਹੀਂ ਜੋੜਦੇ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਤੋਂ ਭਜਨ ਸਿਮਰਨ ਨਹੀਂ ਹੁੰਦਾ, ਭਜਨ ਸਿਮਰਨ ਤਾਂ ਖੁਦ ਹੀ ਕਰਨਾ ਪਵੇਗਾ ਤੇ ਨਾ ਹੀ ਸਾਨੂੰ ਉਸ ਦਾ ਲਾਭ ਮਿਲ ਸਕਦਾ ਹੈ। ਜਿਵੇਂ ਕਿ ਸਾਡੇ ਹਿੱਸੇ ਦੀ ਰੋਟੀ ਕੋਈ ਦੂਜਾ ਖਾ ਲਵੇ ਤਾਂ ਸਾਡੀ ਭੁੱਖ ਨਹੀਂ ਮਿਟ ਸਕਦੀ। ਉਹੀ ਰੋਟੀ ਨੂੰ ਜੇਕਰ ਅਸੀਂ ਖੁਦ ਖਾਵਾਂਗੇ ਤਾਂ ਫਿਰ ਸਾਡਾ ਢਿੱਡ ਭਰ ਜਾਵੇਗਾ। ਜੇਕਰ ਅਸੀਂ ਖੁਦ ਭਜਨ ਸਿਮਰਨ ਨਹੀਂ ਕਰਾਂਗੇ ਤਾਂ ਉਦੋਂ ਤੱਕ ਸਾਨੂੰ ਇਸ ਸੰਸਾਰ ਤੋਂ ਮੁਕਤੀ ਨਹੀਂ ਮਿਲ ਸਕਦੀ।
ਤੇ ਆਵਾਗੌਣ ਦੇ ਚੱਕਰ ਵਿੱਚ ਫਸੇ ਰਹਾਂਗੇ। ਸੰਗਤ ਜੀ, ਸਾਨੂੰ ਸਮਝਣਾ ਚਾਹੀਦਾ ਹੈ ਕਿ ਅਸੀਂ ਕਿੰਨੇ ਕਿਸਮਤ ਵਾਲੇ ਹਾਂ ਜੋ ਸਾਨੂੰ ਇਨਸਾਨ ਦਾ ਜਨਮ ਮਿਲਿਆ ਹੈ ਤੇ ਉਹ ਉਸ ਰੂਹ ਨੂੰ ਆਪਣੇ ਨਾਲ ਮਿਲਾਉਣਾ ਚਾਹੁੰਦਾ ਹੈ। ਉਹਨਾਂ ਨੂੰ ਜਨਮ ਇੱਕ ਐਵੇਂ ਦੇ ਪਰਿਵਾਰ ਵਿੱਚ ਦਿੰਦਾ ਹੈ ਜਿੱਥੇ ਮਾਲਕ ਦੀ ਚਰਚਾ ਤੇ ਰੂਹਾਨੀਅਤ ਦੀਆਂ ਗੱਲਾਂ ਹੁੰਦੀਆਂ ਹੋਣ, ਤੇ ਅਸੀਂ ਉਹੀ ਭਾਗਾਂ ਵਾਲੇ ਜੀਵ ਹਾਂ ਜਿਨ੍ਹਾਂ ਨੂੰ ਮਾਲਕ ਨੇ ਇੱਕ ਐਵੇਂ ਦੇ ਮਾਹੌਲ ਵਿੱਚ ਭੇਜ ਕੇ ਆਪਣਾ ਕੰਮ ਖਤਮ ਕਰ ਦਿੱਤਾ ਹੈ। ਪਰ ਇਸ ਤੋਂ ਮਗਰੋਂ ਸਾਡੀ ਵਾਰੀ ਹੈ ਕਿ ਕਿਵੇਂ ਅਸੀਂ ਭਜਨ ਸਿਮਰਨ ਕਰਕੇ ਉਸ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹਾਂ। ਜੇਕਰ ਸਾਨੂੰ ਆਪਣੇ ਇਸ ਅਨਮੋਲ ਜੀਵਨ ਦੀ ਕਦਰ ਨਹੀਂ ਕਰਨੀ ਆਉਂਦੀ ਤਾਂ ਸਾਨੂੰ ਸਤਿਗੁਰੂ ਦੇ ਹੁਕਮ ਵਿੱਚ ਰਹਿ ਕੇ ਭਜਨ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ, ਹੀ ਅਸੀਂ ਇਸ ਸੰਸਾਰ ਦੇ ਕਾਲ ਚੋਂ ਮੁਕਤ ਹੋ ਸਕਦੇ ਹਾਂ। ਜੇਕਰ ਇਸ ਤਰ੍ਹਾਂ ਦੇ ਮਾਹੌਲ ਵਿੱਚ ਵੀ ਰਹਿ ਕੇ ਅਸੀਂ ਨਹੀਂ ਸਮਝ ਸਕੇ ਤਾਂ ਪਤਾ ਨਹੀਂ ਉਹ ਪਰਮਾਤਮਾ ਮੌਕਾ ਕਦੋਂ ਦੇਵੇਗਾ। ਇਸ ਕਰਕੇ ਇਸ ਮੌਕੇ ਨੂੰ ਗਵਾਉਣਾ ਨਹੀਂ ਚਾਹੀਦਾ, ਇਸ ਦਾ ਪੂਰਾ ਪੂਰਾ ਲਾਭ ਉਠਾਉਣਾ ਚਾਹੀਦਾ ਹੈ ਤਾਂ ਜੋ ਸਾਡੀ ਆਤਮਾ ਉਸ ਪਰਮਾਤਮਾ ਦੇ ਨਾਲ ਜੁੜ ਸਕੇ। ਰਾਧਾ ਸੁਆਮੀ।